ਮੇਰੇ ਮਾਨੀ ਮੇਰੀ ਮਾਤਾ ਪੂਰੇ
ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਹੁਣ ਚੱਲ ਚਲੋ ਜਿਹੜਾ ਮਰਜ਼ੀ ਕਰ ਲਓ।
ਦੇ ਦੇ ਕੇ ਉਹਨਾਂ ਨੇ ਗਲਤ ਗੱਲਾਂ ਕਹਾਈਆਂ।
ਕਿਹਨੇ ਤੇ ਧਮਕੀਆਂ ਜੀ?
ਉਹ ਆ।
ਕਿਹਨੇ ਤੇ ਧਮਕੀਆਂ?
ਮਹਿਰੋਂ ਨੇ, ਮਹਿਰੋਂ ਨੇ ਜੀ।
ਤੁਹਾਡੇ ਬੇਟੇ ਦਾ ਕੀ ਨਾਮ ਆ?
ਬਲਜਿੰਦਰ ਸਿੰਘ ਹੈ।
ਕਿਉਂ ਧਮਕੀਆਂ ਦਿੱਤੀਆਂ ਉਹਨੇ?
ਕਿੱਥੋਂ ਦੇ ਰਹਿਣ ਵਾਲੇ ਮਾਤਾ ਜੀ ਤੁਸੀਂ? ਜਗਰਾਉਂ ਦੇ?
ਹਾਂਜੀ।
ਜਗਰਾਉਂ ਦੇ ਰਹਿਣ ਵਾਲੇ?
ਨਹੀਂ ਜੀ, ਸਾਡਾ ਪਿੰਡ ਇੱਧਰ ਮੋਰਿੰਡੇ ਕਿੰਨੀ ਹੈ।
ਹਾਂਜੀ?
ਮੋਰਿੰਡੇ ਕਿੰਨੀ ਹੈ ਜੀ।
ਮੋਰਿੰਡੇ ਲੀਆਂ। ਤੁਸੀਂ ਇੱਥੇ ਜਗਰਾਉਂ ਕਿਵੇਂ ਜੀ?
ਮੇਰਾ ਬੇਟਾ ਜੀ ਇਹ।
ਕੌਣ ਜੀ?
ਕੌਣ ਬੇਟਾ ਜੀ?
ਆ ਬਲਜਿੰਦਰ ਸਿੰਘ।
ਅੱਛਾ ਜੀ, ਬਾਬਾ ਜੀ।
ਤੁਹਾਡਾ ਬੇਟਾ ਜੀ?
ਹਾਂਜੀ, ਮੇਰਾ ਬੇਟਾ ਹੈ।
ਠੀਕ ਹੈ, ਠੀਕ ਆ।
ਹੁਣ ਜਿਹਦੇ ਬੇਟੇ ਤੇ ਕਿਆ ਬੀਤੂਗੀ ਨਾ, ਰਾਫਲ ਦੀ ਨੋਕ ਲਾ ਕੇ ਉਹ ਤੇ ਗਲਤ ਗੱਲਾਂ ਕਹਾਈਆਂ ਗਈਆਂ ਮੇਰੇ ਬੇਟੇ ਤੋਂ।
ਤੁਸੀਂ ਉਹਦੇ ਕੋਲੇ ਹੀ ਜਦੋਂ ਰਫਲ ਦੀ ਨੋਕ ਰੱਖੀ ਗਈ?
ਹਾਂਜੀ, ਉਹ ਤੁਸੀਂ ਦੱਸ ਰਹੇ ਮੀਡੀਆ 'ਚ।
ਤੁਸੀਂ ਉਸ ਤੋਂ ਬਾਅਦ ਮਿਲੇ ਹੋ ਜੀ ਬਾਬੇ ਬਲਵਿੰਦਰ ਨੂੰ ਮਿਲੇ ਹੋ ਉਸ ਤੋਂ ਬਾਅਦ?
ਮਾਤਾ, ਕੀ ਨਾਮ ਦੱਸਿਆ ਸੀ ਆਪਣਾ?
ਪ੍ਰਸ਼ਾਸਨ ਕੋਲੇ ਜਾ ਕੇ ਗੱਲਬਾਤ ਹੋਈ ਹੈ, ਤੁਸੀਂ ਕੀਤੀ ਹੈ ਕੋਈ?
ਮਾਤਾ ਜੀ, ਤੁਸੀਂ ਆਪਣਾ ਨਾਮ ਕੀ ਦੱਸਿਆ ਸੀ? ਆਪਣਾ ਨਾਮ ਕੀ ਦੱਸਿਆ ਸੀ ਬਾਬਾ ਜੀ ਤੇ ਮਾਤਾ ਜੀ? ਤੁਹਾਡਾ ਨਾਮ ਕੀ ਨਾਮ? ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਕਿੱਥੇ ਜੀ?
ਬੀਬੀ ਜੀ, ਤੁਸੀਂ ਤੁਸੀਂ ਕਹਿ ਰਹੇ ਹੋ ਕਿ ਪਿਸਤੌਲ ਦੀ ਨੋਕ ਤੇ ਕੀਤਾ, ਵੀ ਤੁਹਾਨੂੰ ਕਿਵੇਂ ਪਤਾ ਲੱਗਿਆ ਇਸ ਗੱਲ ਦਾ ਜੀ?
ਇੱਥੇ ਇਸ ਤੇ ਬਾਬਾ ਜੀ ਨਾਲ ਰਹਿੰਦੇ
ਆਪ ਦੱਸ ਰਹੇ ਆ ਅਸੀਂ।
ਕੌਣ ਦੱਸ ਰਿਹਾ ਜੀ? ਕੌਣ ਦੱਸ ਰਿਹਾ ਜੀ?
ਸੇਵਾਦਾਰ ਹਾਂ ਜੀ, ਇਹ ਵੀ ਸੇਵਾਦਾਰ ਹੈ, ਇਹਨਾਂ ਨੂੰ ਪਤਾ ਜਿਹੜਾ ਸੰਗਤ ਖੜੀ ਹੈ।
ਮਾਤਾ ਜੀ, ਨਹੀਂ, ਤੇਰੀ ਬਾਬਾ ਜੀ ਨਾਲ ਗੱਲ ਹੋਈ ਹੈ।
ਬਾਬਾ ਜੀ ਸੇਵਾਦਾਰ ਹੋ।
ਜਗਰਾਉਂ ਫਿਰ ਗੁਰਦੁਆਰਾ ਕਿਵੇਂ ਸਥਾਪਿਤ ਹੋ ਗਿਆ?
ਨਹੀਂ, ਉਹ ਉਰੇ ਆ ਕੇ ਉਹਨਾਂ ਨੇ ਡੇਰਾ ਬਣਾਇਆ ਆਪਣਾ, ਆਪਣਾ ਬਣਾਇਆ।
ਇਹ ਜਿੰਨੇ ਬਾਬੇ ਬਲਜਿੰਦਰ ਸਮਰਥਕ ਹੋ ਤੁਸੀਂ? ਬਾਬੇ ਬਲਜਿੰਦਰ ਸਮਰਥਕ ਆ ਸਾਰੇ ਜਣੇ।
ਦੇਖੋ, ਜੇ ਮੇਰੇ ਬੇਟੇ ਤੇ ਨਜਾਇਜ਼ ਬੀਤੂ, ਮੈਂ ਆਉਂਗੀ ਨਹੀਂ ਉਹਨਾਂ ਦੇ ਕੋਲ। ਬਾਕੀ ਅਸੀਂ ਮਹੀਨਾ ਮਹੀਨਾ।
ਤੁਸੀਂ ਪ੍ਰਸ਼ਾਸਨ ਨੂੰ ਮਿਲੇ ਜੀ ਇਸ ਸੰਬੰਧ ਵਿੱਚ?
ਹਾਂਜੀ, ਕੋਈ ਗੱਲਬਾਤ ਨਹੀਂ ਹੋਈ ਪ੍ਰਸ਼ਾਸਨ ਨਾਲ ਸਾਡੀ।
ਜੀ।
ਹਾਂਜੀ, ਕੋਈ ਗੱਲਬਾਤ ਨਹੀਂ। ਮੈਂ ਉਹਨਾਂ ਦੀ ਭੈਣ।
ਸਕੇ ਭੈਣ ਤੁਸੀਂ? ਕੀ ਕਹਿਣਾ ਚਾਹੁੰਦੇ ਹੋ? ਥੋੜਾ ਉੱਚੀ ਬੋਲੀ, ਉੱਚੀ ਬੋਲੀ।
ਹਾਂਜੀ, ਸਾਨੂੰ ਪਤਾ ਲੱਗਣਾ ਹੀ ਸੀ ਨਾ ਇਸ ਚੀਜ਼ ਦਾ।
ਤੇ ਤੁਹਾਡੇ ਭਰਾ ਨਾਲ ਤੁਹਾਡੀ ਮੁਲਾਕਾਤ ਕਰਾਈ ਗਈ ਕਿਸੇ ਸੰਬੰਧ? ਤੁਸੀਂ ਕੀ ਗੱਲਬਾਤ ਕਹੀ ਉਹਨਾਂ ਨੇ ਜਦੋਂ ਮੁਲਾਕਾਤ ਕੀਤੀ ਹੈ?
ਨਹੀਂ, ਗੱਲਬਾਤ ਦੇ ਵਿੱਚ ਉਹਨਾਂ ਨੇ ਜੋ ਦੱਸਣਾ ਸੀ ਉਹ ਚਲੋ ਦੱਸਿਆ ਵੀ ਆ। ਉਹਨਾਂ ਨੇ ਇੱਕੋ ਗੱਲ ਕਹੀ ਆ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ।
ਠੀਕ ਹੈ ਜੀ।
ਉਹ ਤਾਂ ਜੀ ਪਹਿਲਾਂ ਨਹੀਂ ਮੰਨੇ ਵੀ ਸਾਡੇ ਨਾਲ ਧੱਕਾ ਹੋਇਆ ਵਾ। ਉੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬਾਬੇ ਨੇ ਗਲਤ ਕੰਮ ਕੀਤਾ, ਚੰਗਾ ਗੱਲ ਸੀਗਾ?
ਗੁਰੂ ਮਹਾਰਾਜ ਦੀ ਉੱਥੇ ਸਵਾਰੀ ਨਹੀਂ ਸੀਗੀ। ਚਲੋ ਮੇਰੇ ਨਾਲ ਸੱਚਖੰਡ ਬਾਹਰ ਬਣਿਆ, ਅੰਦਰ ਬੇਸਮੈਂਟ।
ਚਾਹੇ ਗੁਰਦੁਆਰੇ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਹੋਵੇ ਜੀ, ਗਲਤ ਇਹ ਕੰਮ ਗਲਤ ਕੰਮ ਤਾਂ ਹੈਗਾ ਹੀ ਇਹ ਗੱਲ।
ਅੰਦਰ ਉਹਨਾਂ ਦੀ ਰਿਹਾਇਸ਼।
ਚਾਹੇ ਗੁਰਦੁਆਰੇ ਕੋਈ ਜਗ੍ਹਾ ਵੀ ਹੋਵੇ।
ਇਹ ਗੱਲ ਗਲਤ ਆ ਜੀ।
ਅਸੀਂ ਉੱਥੇ ਭੋਰਾ ਸਾਹਿਬ ਵੀ ਜਾਂਦੇ ਸੀ, ਸੱਚਖੰਡ ਵੀ ਜਾਂਦੇ ਸੀ ਮੱਥਾ ਟੇਕਣ।
ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਗਲਤ ਕੰਮ ਹੋਇਆ ਜੀ ਇਹ।
ਤੁਸੀਂ ਬਾਬਾ ਜੀ ਕੀ ਲੱਗਦੇ? ਤੁਸੀਂ ਬਾਬਾ ਜੀ ਕੀ ਲੱਗਦੇ ਹੋ ਜੀ?
ਤੁਸੀਂ ਭੈਣ
ਤੁਸੀਂ ਬਾਬਾ ਜੀ ਕੀ ਲੱਗਦੇ ਹੋ?
ਸਭ ਇਲਜ਼ਾਮ ਲਗਾਏ ਗਏ ਆ।
ਪੁਲਿਸ ਪ੍ਰਸ਼ਾਸਨ ਸਾਡਾ ਸਾਥ ਦੇ ਰਹੀ ਹੈ ਇਸ ਚੀਜ਼ ਦਾ।
ਇੱਕ ਇੱਕ ਹੋਰ ਬਣਾਇਆ ਗਿਆ।
ਤੁਸੀਂ ਬਾਬਾ ਜੀ ਕੀ ਲੱਗਦੇ ਹੋ ਜੀ?
ਹਾਂਜੀ, ਅਸੀਂ ਬਾਬਾ ਜੀ ਦੇ ਸੇਵਾਦਾਰ ਹਾਂ ਜੀ। ਬਾਬਾ ਜੀ ਦੇਖੋ, ਅੱਜ ਪ੍ਰਸ਼ਾਸਨ ਨੂੰ ਸਭ ਗਲਤ ਕਹਿ ਰਹੇ ਆ। ਅੱਜ ਇਹ ਨਿਹੰਗ ਸਿੰਘ ਬਾਬਾ ਜੀ ਚਾਹੇ ਕੋਈ ਵੀ ਹੈ, ਮੈਂ ਸਭ ਨੂੰ ਇਹ ਗੱਲ ਕਹਿਣੀ ਆ, ਅਸੀਂ 6 ਮਹੀਨੇ ਤੋਂ, ਅਸੀਂ 3 ਮਹੀਨੇ ਮੰਡੀ ਦੇ ਵਿੱਚ ਰਾਤਾਂ ਕੱਢੀਆਂ, ਉਦੋਂ ਇਹ ਬਾਬੇ ਨਿਹੰਗ ਸਿੰਘ ਸਭ ਕਿੱਥੇ ਗਏ ਸੀ? ਉਦੋਂ ਸਾਡੀ ਇੱਜ਼ਤ ਦੇ ਰਾਖੇ ਕੌਣ ਸੀਗੇ?
ਉਹ ਲੇਡੀ ਕਿੰਨੇ ਚਿਰ ਤੋਂ ਆਉਂਦੀ ਸੀ ਇੱਥੇ ਜੀ ਆਪਣੇ ਗੁਰਦੁਆਰਾ ਸਾਹਿਬ 'ਚ?
ਕਿਹੜੀ ਲੇਡੀ?
ਜਿਹੜੀ ਇਲਜ਼ਾਮ ਲਾ
ਜਿਹਨੇ ਇਲਜ਼ਾਮ ਲਾਇਆ ਜੀ?
ਉਹ ਇੱਥੇ ਮੈਂ ਕਹਿੰਦੀ ਜਿਉਂ ਜੰਮੀ ਸੀ ਉਦੋਂ ਦੀ ਇੱਥੇ ਹੀ ਆ ਰਹੀ ਸੀ। ਉਦੋਂ ਉਹਦੇ ਨਾਲ ਕੋਈ ਗਲਤ ਕੰਮ ਹੋਇਆ ਨਹੀਂ, ਅੱਜ ਉਹਦੇ ਨਾਲ ਗਲਤ ਕੰਮ ਕਿਵੇਂ ਹੋ ਗਿਆ? ਜੇਕਰ ਉਹ 2 ਸਾਲ ਤੋਂ ਆ ਰਹੀ ਸੀ, ਫਿਰ ਉਦੋਂ ਉਹ ਸੁੱਤੀ ਪਈ ਸੀ, ਉਦੋਂ ਉਹਨੂੰ ਬਲਾਤਕਾਰ ਕਿਉਂ ਨਹੀਂ ਦਿੱਤਾ? ਅੱਜ ਉਹਨੂੰ ਬਲਾਤਕਾਰ
ਤੁਸੀਂ ਇੱਕ ਗੱਲ ਮੰਨਦੇ ਹੋ ਜੀ, ਮਤਲਬ ਇੱਥੇ ਕਿਵੇਂ ਆਏ ਤੁਸੀਂ?
ਤੁਹਾਨੂੰ ਇਹ ਪ੍ਰੈਸ ਕਾਨਫਰੰਸ ਬਾਰੇ ਕਿਹਨੇ ਜਾਣਕਾਰੀ ਦਿੱਤੀ ਜੀ?
ਅਸੀਂ ਖੁਦ ਇਹ ਹਾਂਜੀ, ਸਾਡੇ ਹਾਂਜੀ।
ਰੱਖੀ ਹੈ ਤੁਸੀਂ ਮਤਲਬ?
ਝੁੰਦਾ ਸਾਹਿਬ ਨੂੰ ਤੁਸੀਂ ਜਾਣਦੇ ਪਰਸਨਲ ਤੌਰ
ਹਾਂਜੀ, ਜਾਣਦੇ ਆ ਜੀ, ਜਾਣਦੇ ਆ, ਹਾਂਜੀ।
ਨਹੀਂ ਭੈਣ ਜੀ, ਇੱਕ ਤਾਂ ਮੰਨਿਆ ਚਲੋ ਵੀ ਉਹ ਬਾਬਾ ਜੀ ਨੇ ਗਲਤ ਹੋ ਗਿਆ, ਧੱਕਾ ਹੋ ਗਿਆ ਬਾਬਾ ਜੀ ਨਾਲ। ਇੱਕ ਗੱਲ ਪਰਚੇ ਬਾਬਾ ਜੀ ਤੇ ਹੋਰ ਹੋ ਗਿਆ ਬਲਾਤਕਾਰ ਦਾ,
ਉਹ ਕਿਵੇਂ ਹੋ ਗਿਆ ਜੀ?
ਝੂਠ ਹੈ ਜੀ, ਉਹ ਸਭ ਝੂਠ ਹੈ।
ਉਹ ਪੁਲਿਸ ਨੂੰ ਤੁਸੀਂ ਫਿਰ ਐਂ ਸਮਝਦੇ ਮੈਂ ਇੱਦਾਂ ਹੀ ਕਰ ਦਿੰਦੀ ਆ ਪਰਚਾ ਪੁਲਿਸ ਨੂੰ ਤਾਂ ਤੁਸੀਂ ਐਂ
ਨਹੀਂ ਜੀ,
ਜਦੋਂ ਕੁੰਡੀ ਨਹੀਂ, ਜਦੋਂ ਉਹ ਪ੍ਰਸ਼ਾਸਨ ਨਹੀਂ, ਉਹ ਨਹੀਂ ਦੇਖ ਰਿਹਾ ਕਿਸੇ ਨੂੰ।
ਜਦੋਂ ਨਹੀਂ, ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਹੈ ਪੁਲਿਸ ਨੇ ਇਨਵੈਸਟੀਗੇਸ਼ਨ ਕਰਕੇ ਫੇਰ ਪਰਚਾ ਦਿੱਤਾ, ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਝੂਠਾ ਵਾ?
ਜਦੋਂ ਉਹ ਕੁੰਡੀ ਲਾਉਂਦੀ ਆ, ਬੱਚੇ ਨੂੰ ਫੋਨ ਦੇ ਕੇ ਬਾਹਰ ਬਿਠਾਉਂਦੀ ਆ, ਉਹ ਕਿਸੇ ਨੂੰ ਨਹੀਂ ਦੇਖ ਰਿਹਾ। ਜੋ ਕਰ ਰਹੇ ਆ ਉਹ ਗਲਤ ਹੈ, ਇਨਵੈਸਟੀਗੇਸ਼ਨ ਕਰੀ ਜਾਵੇ।
ਤੁਸੀਂ ਕਹਿ ਰਹੇ ਪੁਲਿਸ ਗਲਤ ਹੈ ਜੀ, ਫਿਰ ਇਹ ਹਿਸਾਬ ਨਾਲ ਪੁਲਿਸ ਗਲਤ ਹੈ ਜੀ। ਤੁਸੀਂ ਮੰਨਦੇ ਪੁਲਿਸ ਨੇ ਜੋ ਕੀਤਾ ਗਲਤ ਕੀਤਾ? ਕਿ ਹੋਟਲ ਸਿੰਘ ਦਾ ਕਿੰਨੀ ਸੱਚਾਈ ਹੈ ਜੀ?
ਜੇਕਰ ਉਹਦਾ ਗਲਤ ਹੋਇਆ ਸੀ, ਉਹ ਬਾਹਰ ਕਿਉਂ ਗਈ?
ਬਾਬੇ ਦੇ ਆਧਾਰ ਕਾਰਡ ਕੌਣ ਲਾ ਗਿਆ ਜੀ ਉੱਥੇ ਜਾ ਕੇ?
ਬਾਬੇ ਦਾ ਤੇ ਮੈਨੇਜਰ ਦੇ ਬਿਆਨ ਵੀ ਹੈ, ਮੈਨੇਜਰ ਕਹਿੰਦਾ ਮੈਂ ਖੁਦ ਦੇਖਿਆ ਬਾਬਾ ਪੁੱਛ ਕੇ ਲੈ ਕੇ ਗਿਆ ਕੁੜੀ ਨੂੰ।
ਸਾਨੂੰ ਕੀ ਪਤਾ ਨਹੀਂ ਕਿਹਨੇ ਲਾਇਆ ਜੀ।
ਇਸ ਟਾਈਮ ਬਾਬਾ ਜੀ ਨੂੰ ਕਿਡਨੈਪ ਕਰਕੇ ਫੈਕਟਰੀ 'ਚ ਲੈ ਕੇ ਗਏ ਆ, ਉਸ ਟਾਈਮ ਉੱਥੇ ਮਹਿਰੇ ਨੇ ਆ ਕੇ ਡਕੈਤੀ ਕੀਤੀ ਆ, ਠੀਕ ਹੈ? ਉਸ ਟਾਈਮ ਚਾਹੇ ਕੁਛ ਵੀ ਚੱਕ ਕੇ ਲੈ ਕੇ ਜਾ ਸਕਦਾ, ਸਾਨੂੰ ਨਹੀਂ ਪਤਾ ਉੱਥੋਂ ਕਿੰਨਾ ਸਮਾਨ ਚੱਕ ਕੇ ਲੈ ਗਏ।
ਉਹ ਗੱਲ ਵੱਖ ਆ ਜੀ, ਅਸੀਂ ਤਾਂ ਗੱਲ ਕਰਦੇ ਆ ਬਾਬਾ ਗਲਤ ਹੈ ਜਾਂ ਸਹੀ ਆ, ਇਹ ਦੱਸੋ।
ਕੀ ਪਤਾ ਉਹਨੇ ਲਾਤਾ ਹੋਵੇ ਉੱਥੇ ਲੈ ਜਾ ਕੇ, ਸਾਨੂੰ ਨਹੀਂ ਪਤਾ। ਬਾਬਾ ਜੀ ਨੂੰ ਫਸਾਉਣ ਦੀ ਉਹ ਪੂਰੀ ਕੋਸ਼ਿਸ਼ ਕਰ ਰਿਹਾ ਹੈ।
ਉਹ ਪੁਰਾਣੀਆਂ ਡੇਟਾਂ ਥੋੜੀ ਲਾ ਦੂਗਾ ਜੀ, ਪੁਰਾਣੀ ਡੇਟਾ ਵੀਡੀਓ ਥੋੜੀ ਕਵਰ ਕਰ ਲੂਗਾ।
ਨਹੀਂ,
amtitpal ਦੀ ਬਾਬੇ ਨਾਲ ਕੀ ਦੁਸ਼ਮਣੀ ਹੈ ਜੀ?
ਹਾਂਜੀ, ਕਿਆ ਪਤਾ ਜੀ, ਖਬਰੇ ਡੇਰਾ ਹੀ ਸਾਹਮਣਾ ਹੋਵੇ ਉਹਨੇ, ਇਹ ਵੀ ਕੀ ਪਤਾ।
amtitpal
ਕਬਜ਼ਾ ਕਰਨ ਦੀ ਆਈ, ਹੋਰ ਕੁਛ ਨਹੀਂ।
ਹੁਣ ਡੇਰੇ ਤੇ ਇਸ ਟਾਈਮ ਬੈਠਾ?
ਹਾਂਜੀ।
ਡੇਰੇ ਤੇ ਬੈਠਾ ਇਸ ਟਾਈਮ?
ਨਹੀਂ, ਡੇਰੇ ਤੇ ਮੁਲਾਜ਼ਮ ਲੱਗੇ ਹੋਏ ਆ।
ਤੁਸੀਂ ਅੱਜ ਸਪੈਸ਼ਲ ਤੌਰ ਤੇ ਆਏ ਹੋ ਜੀ? ਤੁਸੀਂ ਸਪੈਸ਼ਲ ਤੌਰ ਤੇ ਆਏ ਹੋ?
ਹਾਂਜੀ, ਉੱਥੇ ਹੀ ਆ ਅਸੀਂ ਵੀ।
ਤੁਸੀਂ ਡੇਰੇ 'ਚ ਅੱਗੇ ਵੀ ਜਾਂਦੇ ਸੀਗੇ?
ਅਸੀਂ ਡੇਰੇ 'ਤੇ ਜਾਂਦੇ ਆ ਜੀ, ਅਸੀਂ ਪਿਛਲੇ 8 10 ਮਹੀਨਿਆਂ ਤੋਂ ਜਾ ਰਹੇ ਆ। ਸਾਡੇ ਨਾਲ ਏਦਾਂ ਦਾ ਕੋਈ ਗਲਤ ਕੰਮ ਨਹੀਂ ਹੋਇਆ।
ਕਾਨੂੰਨ ਦਾ ਵਿਸ਼ਵਾਸ ਹੈ ਜੀ, ਤੁਹਾਨੂੰ ਕਾਨੂੰਨ ਦਾ ਵਿਸ਼ਵਾਸ ਹੈ, ਕਾਨੂੰਨ ਸਹੀ ਕੰਮ ਕਰ ਰਿਹਾ ਵਾ।
ਕਾਨੂੰਨ ਦੇ ਵਿਸ਼ਵਾਸ ਹੈ, ਕਾਨੂੰਨ ਸਹੀ ਕੰਮ ਕਰ ਰਿਹਾ, ਡੀਐਸਪੀ ਸਾਹਿਬ ਜੀ ਸਹੀ ਕੰਮ ਕਰ ਰਹੇ ਆ, ਕੋਈ ਏਦਾਂ ਦੀ ਕੋਸ਼ਿਸ਼ ਨਹੀਂ ਕਰ ਰਹੇ।
ਡੀਐਸਪੀ ਸਾਹਿਬ ਤੇ ਵੀ ਇਲਜ਼ਾਮ ਲਾਏ ਮੇਰੇ ਸਾਹਿਬ ਵੀ ਕੱਲ ਵੀਡੀਓ।
ਉਹਦਾ ਉਹਨਾਂ ਨੇ ਵੀਡੀਓ ਵੀ
ਬਹੁਤ ਵਧੀਆ ਬੰਦੇ ਆ ਜੀ।
ਸਾਰੇ ਪੁਲਿਸ ਪ੍ਰਸ਼ਾਸਨ ਤੇ ਇਲਜ਼ਾਮ ਲਾਏ ਆ।
ਕੰਮ ਨਹੀਂ ਕਰਿਆ ਹੈਗਾ।
ਤੁਸੀਂ ਕਦੀ ਕੋਈ ਦੇਖਿਆ?
ਨਹੀਂ, ਮੈਨੂੰ ਤੁਸੀਂ ਇੱਕ ਮੈਨੂੰ ਮੈਂ ਮੀਡੀਆ ਤੋਂ ਮੀਡੀਆ ਮੈਨੂੰ ਜਵਾਬ ਦੇਵੇ। ਅਸੀਂ 6 ਮਹੀਨੇ ਤੋਂ ਭਈਆਂ ਦੇ ਵਿੱਚ ਮੰਡੀਆਂ ਦੇ ਵਿੱਚ ਪੈ ਰਹੇ ਸੀ, ਉਦੋਂ ਇਹ ਬਾਬਾ ਨਿਹੰਗ ਸਿੰਘ ਜੀ ਕਿੱਥੇ ਗਏ ਸੀ? ਉਦੋਂ ਸਾਡੀ ਇੱਜ਼ਤ ਕਿੱਥੇ ਗਈ ਸੀ? ਉਹਨਾਂ ਸਾਨੂੰ ਜਵਾਬ ਦਿਓ। ਫਿਰ ਵੀ ਸਾਨੂੰ ਪ੍ਰਸ਼ਾਸਨ ਨੇ ਹੀ ਘਰੇ ਵਾੜ ਕੇ ਸਾਨੂੰ ਸਮਾਨ ਦਵਾ ਕੇ ਸਾਡੀ ਰੋਟੀ ਪੱਕਦੀ ਕਰੀ ਆ। ਉਦੋਂ ਨਿਹੰਗ ਸਿੰਘ ਕਿੱਥੇ ਗਏ ਸੀ? ਸਭ ਨੇ ਇੱਕ ਦੂਜੇ ਤੇ ਪਰਦਾ ਪਾਇਆ ਕਿ ਸਭ ਨੂੰ ਪਤਾ ਸੀ ਵੀ ਸਮਾਨ ਕੋਲੇ ਖੜ ਕੇ ਇਹਨਾਂ ਨੇ ਚੁਕਵਾਇਆ, ਇਹਨਾਂ ਦੇ ਸੇਵਾਦਾਰਾਂ ਨੇ ਇਹ ਸਭ ਨੇ ਕੰਮ ਕਰਿਆ ਵਾ।
ਭੈਣ ਜੀ, ਸਮਾਨ ਕਿਹਦਾ ਚੁਕਵਾਇਆ?
ਸਾਡਾ ਸਮਾਨ ਚੁਕਵਾਇਆ ਸੀ ਮਿਹਰਬਾਨ ਤਰੇਜਾ ਦੇ ਨਾਲ ਸਾਡਾ ਜੋ ਸੀਗਾ, ਇਹਨਾਂ ਸਾਰੇ ਨਿਹੰਗਾ ਸਿੰਘਾਂ ਨੇ ਸਾਡਾ ਤੋੜ ਕੇ ਕਬਜ਼ਾ ਕਰਿਆ ਸੀਗਾ। ਉਹ ਜਿਹੜਾ ਸਾਡਾ ਸਮਾਨ ਸੀ ਉਹ ਸਭ ਨਿਹੰਗਾ ਸਿੰਘਾਂ ਨੇ ਚੱਕਿਆ ਸੀ।
ਮਹਿਰੋਂ ਆਇਆ ਸੀ ਸਮਾਨ ਚੱਕਣ?
ਇਹ
ਫੇਸ ਇੱਧਰ ਰੱਖੋ ਜੀ।
ਇੱਧਰ ਸਾਹਮਣੇ ਝਾਕੋ ਜੀ,
ਇਹ ਸਾਰੇ ਰਲੇ ਮਿਲੇ ਭਗਤ ਸੀ, ਇਹਨਾਂ ਨੇ ਰਲ ਮਿਲ ਕੇ ਸਾਡਾ ਘਰ ਉਜਾੜਿਆ, ਸਾਨੂੰ ਮੰਡੀਆਂ ਵਿੱਚ ਸੌਣ ਨੂੰ ਮਜਬੂਰ ਕਰਤਾ। ਅਸੀਂ ਇੱਕ ਇੱਕ ਟੁਕੜਾ ਮੰਗ ਮੰਗ ਕੇ ਖਾਦਾ, ਸਾਨੂੰ ਇਹਨਾਂ ਨੇ ਨਿਹੰਗਾ ਸਿੰਘਾਂ ਨੇ ਮਜਬੂਰ ਕਰਤਾ। ਉਦੋਂ ਨਿਹੰਗ ਸਿੰਘ ਕਿੱਥੇ ਗਏ ਸੀ? ਉਦੋਂ ਵੀ ਕਾਨਫਰੰਸ ਹੋਈ ਸੀ, ਉਦੋਂ ਵੀ ਮੀਡੀਆ ਆਇਆ ਸੀ, ਉਦੋਂ ਮੀਡੀਆ ਕਿੱਥੇ ਗਿਆ ਸੀ? ਉਦੋਂ ਮੀਡੀਆ ਸੌਂ ਗਿਆ ਸੀ ਜਾਂ ਪ੍ਰਸ਼ਾਸਨ ਸੌਂ ਗਿਆ ਸੀ ਜਾਂ
ਤੁਸੀਂ ਬੁਲਾਇਆ ਸਾਨੂੰ ਜੀ? ਤੁਸੀਂ ਬੁਲਾਇਆ ਸਾਨੂੰ?
ਹਾਂਜੀ।
ਤੁਸੀਂ ਦੱਸੀ ਆਪਦੀ ਗੱਲ ਮੀਡੀਆ ਤੇ ਇਲਜ਼ਾਮ ਕਿਵੇਂ ਲਾ ਸਕਦੇ ਤੁਸੀਂ?
ਮੀਡੀਆ ਤੇ ਮੇਰੀ ਮੇਰੇ ਕੋਲ ਅੱਜ ਵੀ ਰਿਕਾਰਡਿੰਗਾਂ ਵੀਡੀਓ
ਤੁਸੀਂ ਬੁਲਾਇਆ ਕਿਸੇ ਨੂੰ? ਸਾਨੂੰ ਬੁਲਾਇਆ ਕਿਸੇ ਨੂੰ?
ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ ਬਾਬੇ ਦੀਆਂ, ਜਿਹੜੀਆਂ ਚੱਲ ਰਹੀਆਂ ਨੇ ਸੋਸ਼ਲ ਮੀਡੀਆ ਤੇ, ਕੀ ਉਹ ਝੂਠ ਨੇ?
ਹਾਂਜੀ।
ਨਿਹੰਗ ਸਿੰਘ
ਨਹੀਂ, ਦੇਖੋ, ਜਦੋਂ ਹੁਣ ਅੱਜ ਕਹਿ ਰਹੇ ਆ ਵੀ ਅਸੀਂ ਇੱਜ਼ਤਾਂ ਦੀ ਰਾਖੀ ਕਰਦੇ ਆ, ਠੀਕ ਹੈ, ਇੱਜ਼ਤਾਂ ਦੀ ਰਾਖੀ ਕਰਦੇ, ਉਦੋਂ ਇੱਜ਼ਤਾਂ ਦੀ ਰਾਖੀ ਕਿੱਥੇ ਗਈ ਸੀ? ਉਦੋਂ ਵੀ ਤਾਂ ਮੇਰੀਆਂ ਗੱਲਾਂ ਹੋ ਰਹੀਆਂ ਸਾਰੇ ਪੰਜਾਬ 'ਚ ਹੋ ਰਹੀ ਹੈ, ਸਾਰੇ ਪੰਜਾਬ 'ਚ।
ਸਾਰੇ ਪੰਜਾਬ 'ਚ ਇਕੱਲਾ ਥੋੜ੍ਹੀ
ਅਸੀਂ ਇੱਕ ਦਿਨ ਨਹੀਂ, ਅਸੀਂ ਪਲ ਪਲ ਮਰੇ ਆ, ਸਿਰਫ 10 ਮਹੀਨੇ ਹੋ ਗਏ ਸਾਨੂੰ ਮਾਰਦਿਆਂ ਨੂੰ।
2 ਸਾਲ ਦੇ ਵਿੱਚ ਹੁਣ ਬਲਾਤਕਾਰ ਦੱਸ ਰਹੀ ਆ ਉਹ ਕੁੜੀ।
ਸਾਡੇ ਨਾਲ ਤਾਂ ਬਲਾਤਕਾਰ ਹੋਇਆ ਨਹੀਂ, ਅਸੀਂ ਵੀ ਤਾਂ ਉੱਥੇ ਜਾਂਦੇ ਸੀ, ਸਾਡਾ ਬਲਾਤਕਾਰ ਕਿਉਂ ਨਹੀਂ ਹੋਇਆ?
ਕੋਈ ਸੁਣਿਆ ਅੱਜ ਤੱਕ?
ਅਸੀਂ ਸਾਡੇ 'ਚ ਕੀ ਕਮੀ ਦੱਸੋ, ਸਾਡੇ 'ਚ ਕੀ ਕਮੀ ਆ? ਸਾਡਾ ਨਹੀਂ ਹੋਇਆ।
ਅਸੀਂ ਭੈਣ
ਐਡੀਆਂ ਕੋਈ ਹੀਰੋ ਨਹੀਂ ਸੀ ਉਹ ਜਿਹਨਾਂ ਦਾ ਬਲਾਤਕਾਰ ਹੋ ਗਿਆ।
ਹਰੇਕ ਨਾਲ ਅਸੀਂ ਇਹ ਨਹੀਂ ਕਹਿੰਦੇ ਕਿ ਬਾਬਾ ਹਰੇਕ ਨਾਲ ਹੀ ਬਲਾਤਕਾਰ ਕਰਦਾ ਸੀਗਾ।
ਹਾਂਜੀ।
ਜਿਹੜਾ ਤੁਹਾਡਾ ਮੈਟਰ ਕਿ ਨਿਹੰਗਾ ਸਿੰਘਾਂ ਨੇ ਸਮਾਨ ਤੁਹਾਡਾ
ਅਸੀਂ ਵੀ ਉੱਥੇ ਇਸੇ ਮੈਟਰ ਦੇ ਵਿੱਚ ਅਸੀਂ ਵੀ ਉੱਥੇ ਜਾਂਦੇ ਸੀ, ਕਿਉਂਕਿ ਇਹਨਾਂ ਦਾ ਜਿਹੜਾ ਬਾਬਾ ਜੀ ਦਾ ਸੇਵਾਦਾਰ ਸੀ ਉਹ ਉੱਥੇ ਕੋਲੇ ਆਇਆ ਸੀ, ਸਾਨੂੰ ਉੱਥੇ ਬੁਲਾਇਆ ਗਿਆ ਸੀ। ਅਸੀਂ ਉਸ ਦਿਨ ਤੋਂ ਉੱਥੇ ਡੇਰਾ ਸਾਹਿਬ ਜਾਂਦੇ ਸੀ, ਐਦਾਂ ਦੀ ਕੋਈ ਗੱਲ ਨਹੀਂ ਸੀ। ਅਸੀਂ ਦਿਨ ਵੀ ਜਾਂਦੇ ਸੀ, ਰਾਤ ਨੂੰ ਵੀ ਜਾਂਦੇ ਸੀ, 11 ਵਜੇ ਵੀ ਆਉਂਦੇ ਸੀ, 12 ਵਜੇ ਵੀ ਆਉਂਦੇ ਸੀ, ਐਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ। ਜੋ ਪ੍ਰਸ਼ਾਸਨ ਤੇ ਲਾ ਰੱਖਿਆ ਇਹਨਾਂ ਨੇ, ਜ਼ੁਲਮ ਕੱਲ੍ਹ ਇਹਨਾਂ ਨੇ ਕਰੇ ਆ, ਉਹ ਕੁਛ ਨਹੀਂ, ਐਦਾਂ ਦੀ ਕੋਈ ਵੀ ਗੱਲ ਹੈ ਨਹੀਂ।
ਇੱਕ ਪਾਸੇ ਤਾਂ ਤੁਸੀਂ ਕਹਿੰਦੇ ਪ੍ਰਸ਼ਾਸਨ ਸਹੀ ਕੰਮ ਕਰਦਾ, ਇੱਕ ਪਾਸੇ ਕਹਿੰਦਾ ਬਾਬੇ ਨਾਲ ਧੱਕਾ ਕਰ ਰਹੇ ਆ।
ਨਹੀਂ, ਧੱਕਾ ਮਹਿਰੋਂ ਕਰ ਰਿਹਾ
ਜੇ ਸਹੀ ਕਰ ਰਿਹਾ।
ਮਹਿਰੋਂ
ਪ੍ਰਸ਼ਾਸਨ ਆਪਣਾ ਕੰਮ ਸਹੀ ਕਰ ਰਿਹਾ।
ਪ੍ਰਸ਼ਾਸਨ
ਨਹੀਂ, ਦੋ ਪਰਚੇ ਪੁਲਿਸ ਨੇ ਦਿੱਤੇ ਨਾ, ਦੋ ਪਰਚੇ ਪੁਲਿਸ ਨੇ ਦਿੱਤੇ, ਮੇਰੇ ਨੇ ਥੋੜੇ ਦਿੱਤੇ ਆ। ਦੋ ਪਰਚੇ ਪੁਲਿਸ ਨੇ ਦਿੱਤੇ।
ਕਹਿੰਦਾ ਪੁਲਿਸ ਨੇ ਕਰਕੇ ਪਰਚਾ ਦੇਣਾ ਵਾ, ਮੈਂ ਥੋੜੀ ਦੇਣਾ ਵਾ।
ਤੁਸੀਂ ਮੇਰੇ ਤੇ ਬੰਦੂਕ ਰੱਖ ਲਓ ਨਾ, ਮੇਰੇ ਬੱਚੇ ਤੇ ਰੱਖ ਲਓ, ਜੋ ਮਰਜ਼ੀ ਬੁਲਵਾ ਲਓ।
ਪੁਲਿਸ ਨੇ ਥੋੜੀ ਰੱਖੀ ਆ ਜੀ, ਪੁਲਿਸ ਨੇ ਥੋੜੀ ਰੱਖੀ ਆ, ਪੁਲਿਸ ਨੇ ਥੋੜੀ ਰੱਖੀ ਆ, ਪੁਲਿਸ ਨੇ ਥੋੜੀ ਰੱਖ ਕੇ ਗਿਆ ਵਾ।
ਤੁਸੀਂ ਮੇਰੇ ਤੇ
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਜੀ?
ਵੀਰ ਜੀ ਗੱਲ ਸੁਣੋ ਮੇਰੀ।
ਤੋਂ ਇਹੀ ਮੰਗ ਇਨਵੈਸਟੀਗੇਸ਼ਨ ਕੀਤੀ ਜਾਵੇ, ਬਾਬੇ ਨੂੰ ਇਨਸਾਫ ਦਿੱਤਾ ਜਾਵੇ, ਸਹੀ ਔਰ ਗਲਤ ਦਾ ਫੈਸਲਾ ਕੀਤਾ ਜਾਵੇ, ਬਸ ਹੋਰ ਕੁਛ ਨਹੀਂ ਮੰਗ ਕਰਦੇ।
ਮੈਂ ਨਾ ਇਹੀ
ਧੰਨਵਾਦ।
ਬਾਕੀ ਸਾਹਿਬ ਸਾਡੇ ਜਾਨ ਨੂੰ ਵੀ ਖਤਰਾ ਹੈ।
ਮਾਤਾ, ਕਿੰਨੇ ਭਰਾ ਹੈਗੇ ਆ? ਇਹ ਕਿੰਨੇ ਭਰਾ, ਇਹ ਕਿੰਨੇ ਬੇਟੇ ਆ ਇਹ?
ਕੁੱਟਮਾਰ ਕਰੀ ਆ, ਉਹਦੀ ਬਣਦੀ ਕਾਰਵਾਈ
ਦੂਜੇ ਕੀ ਕਰਦੇ ਆ ਦੂਜੇ ਬੇਟੇ ਤੁਹਾਡੇ?
ਤੁਸੀਂ ਮੰਨਦੇ ਹੋ ਕਿ ਡੇਰੇ ਤੋਂ ਕੋਈ ਚੀਜ਼ਾਂ ਗਾਇਬ ਹੋਈਆਂ ਵਾ?
ਹਾਂਜੀ।
ਹਾਂਜੀ।
ਡੇਰੇ ਤੋਂ ਕੋਈ ਚੀਜ਼ਾਂ ਗਾਇਬ ਹੋਈਆਂ ਮੰਨਦੇ ਹੋ ਤੁਸੀਂ?
ਹਾਂਜੀ, ਡੇਰੇ ਵਿੱਚ ਕੁਛ ਨਹੀਂ ਇਸ ਟਾਈਮ, ਕੁਛ ਵੀ ਨਹੀਂ ਇਸ ਟਾਈਮ,
ਕੁਛ ਵੀ ਨਹੀਂ, ਜਾ ਕੇ ਦੇਖ ਲਓ, ਉੱਥੇ ਬੈਠੇ ਆ ਅਸੀਂ ਵੀ।
ਉਹ ਲੈ ਕੇ ਕੌਣ ਗਿਆ?
ਬਾਕੀ ਜੋ ਇਲਜ਼ਾਮ ਲਾ ਰਹੇ ਆ, ਜੋ ਵੀ ਮੇਰੀ ਭੈਣ ਆ, ਮੈਨੂੰ ਨਹੀਂ ਪਤਾ ਵੀ ਉਹ ਕੌਣ ਆ ਕੌਣ ਨਹੀਂ, ਜੋ ਵੀ ਮੇਰੀ ਭੈਣ ਆ ਜਾਂ ਕਿਸੇ ਦੀ ਬੱਚੀ ਆ, ਕੁਛ ਵੀ ਆ, ਜੇ ਉਹ ਗਲਤ ਇਲਜ਼ਾਮ, ਜੇ ਉਹ ਸਹੀ ਆ ਤਾਂ ਪ੍ਰਸ਼ਾਸਨ ਅਸੀਂ ਸਾਥ ਦੇਵਾਂਗੇ, ਪਰ ਜੇ ਗਲਤ ਆ ਤਾਂ ਫਿਰ ਉਸਦੇ ਨਾਲ ਬਰਾਬਰ ਪਰਚਾ ਹੋਣਾ ਚਾਹੀਦਾ।
ਜੇ ਸਹੀ ਹੈ ਤੁਸੀਂ ਸਾਥ ਦਿਓਗੇ ਕੁੜੀ ਦਾ?
ਮੈਂ ਉਹਨੇ ਵੀਡੀਓ ਦਿਖਾਈ ਆ, ਖੁਦ ਕੁੜੀ ਜਾਂਦੀ ਆ, ਖੁਦ
ਹਾਂ ਜੀ, ਲਾਉਂਦੀ ਆ।
ਚਾਹੇ ਖੁਦ ਜਾਵੇ ਚਾਹੇ ਨਾ ਜਾਵੇ, ਗਲਤ ਹੈ ਤਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਆਹ ਕੰਮ ਕਰਨਾ ਗਲਤ ਹੈ ਜੀ ਇਹ, ਚਾਹੇ ਉਹ ਆਪਣੀ ਮਰਜ਼ੀ ਨਾਲ ਜਾਵੇ।
ਇੱਕ ਮਿੰਟ, ਮੈਂ ਅੰਦਰ ਹੋਈ ਆ, ਮੈਂ ਅੱਧੇ ਘੰਟੇ ਬਾਅਦ ਬਾਹਰ ਨਿਕਲੂੰਗੀ, ਕਿ ਮੈਂ ਗਲਤ ਕੰਮ ਕਰਕੇ ਨਿਕਲੂੰਗੀ?
ਖੜ ਜਾਂਗੇ ਜੇ ਕੁੜੀ ਸਹੀ।
ਮੈਂ ਕੀ ਗਲਤ ਕੰਮ ਕਰਕੇ ਨਿਕਲੂੰਗੀ? ਕੈਮਰਾ ਤਾਂ ਉੱਥੇ ਵੀ ਲੱਗਿਆ, ਮੈਂ ਆ ਕੇ ਅੰਦਰ ਆ ਗਈ, ਮੈਂ ਅੱਧੇ ਘੰਟੇ ਬਾਅਦ ਬਾਹਰ ਨਿਕਲੂੰਗੀ, ਮੈਂ ਗਲਤ ਕੰਮ ਕਰਕੇ ਨਿਕਲੂੰਗੀ?
2 ਘੰਟੇ ਬਾਅਦ ਹੀ ਉਹਨੇ ਵਾਇਰਲ ਵੀਡੀਓ ਪਾਈ ਆ, ਉਹ ਕੁੜੀ ਦੀ ਖੁਦ ਵਾਇਰਲ ਕੀਤੀ ਆ ਵੀਡੀਓ। 2-2 ਘੰਟੇ ਖੁਦ ਕੁੰਡੀਆਂ ਲਾਉਂਦੀ ਆ ਉਹ ਜਾ ਕੇ ਉੱਥੇ। ਬਾਬਾ ਜੀ ਖੁਦ ਕੁੰਡੀ ਨਹੀਂ ਲਾਉਂਦੇ, ਉਹ ਖੁਦ ਸਾਈਡ ਤੇ ਉੱਥੇ ਜਾਂਦੀ ਪਈ ਆ, ਉੱਥੇ ਜਾ ਕੇ 2 ਘੰਟੇ।
ਚਾਹੇ ਰਜਾਮੰਦੀ ਨਾਲ ਹੋਇਆ ਚਾਹੇ ਹੈ ਤਾਂ ਕੰਮ ਗਲਤ ਹੀ ਹੈ ਜੀ ਇਹ।
ਕਿਉਂ ਗਲਤ ਹੋਇਆ? ਇਹਦਾ ਕੀ ਪ੍ਰੂਫ ਗਲਤ ਹੋਇਆ?
ਗਲਤ ਹੋਇਆ, ਗਲਤ ਹੋਇਆ। ਚੱਲ ਗੁਰੂ ਸਾਹਿਬ ਦੀ ਹਜ਼ੂਰੀ 'ਚ ਗਲਤ ਹੋਇਆ ਮੰਨ ਲੈਂਦੇ ਆ, ਪਰ ਉੱਥੇ ਕੁੜੀ ਵੀ ਸਹੀ ਨਹੀਂ ਆ।
ਕੁੜੀ ਦੇ ਨਾਲ ਦੀ ਨਾਲ ਕਾਰਵਾਈ ਤਾਂ ਮੰਗ ਰਹੇ ਆ ਉਹ। ਉਹ ਤਾਂ ਕਹਿੰਦੇ ਕੁੜੀ ਦਾ ਵੀ ਨਾਲ ਦੀ ਨਾਲ ਕਾਰਵਾਈ ਕੀਤੀ ਜਾਵੇ।
ਬਣਦੀ ਕਾਰਵਾਈ ਕੀਤੀ ਜਾਵੇ ਨਾ ਫਿਰ।
ਕੁੜੀ ਤੇ ਕਾਰਵਾਈ ਦੀ ਮੰਗ ਤੇ ਤੁਸੀਂ ਜਾਇਜ਼ ਸਮਝਦੇ ਹੋ?
ਹਾਂਜੀ, ਕੁੜੀ ਤੇ ਕਾਰਵਾਈ ਕੀਤੀ ਜਾਵੇ, ਨਹੀਂ ਕੁੜੀ ਸਾਬਿਤ ਕਰੇ ਵੀ ਮੈਂ ਸਹੀ ਆ।
ਇੱਕ ਪਾਸੇ ਤਾਂ ਉੱਤੇ ਪਰਚਾ ਕਰਾਉਂਦੇ, ਇੱਕ ਪਾਸੇ ਕੁੜੀ ਨੂੰ
ਕੁੜੀ ਤਾਂ ਹੁਣ ਮਹਿਰੋਂ ਸਾਹਿਬ ਦੇ ਮਹਿਰੋਂ ਦੇ ਇਲਜ਼ਾਮ ਲਗਾ ਰਹੀ ਹੈ।
ਅਸੀਂ ਕੁੜੀ ਨੂੰ ਅਸੀਂ ਮਹਿਰੋਂ ਤੱਕ ਸਾਨੂੰ ਅਸੀਂ ਕੁਝ ਨਹੀਂ ਕਹਿੰਦੇ, ਜੇ ਕੁੜੀ ਸਹੀ ਆ ਸਾਬਿਤ ਕਰਦੇ ਵੀ ਨਹੀਂ, ਕੁੜੀ ਤੇ ਬਰੋਬਰ ਪਰਚਾ ਕੀਤਾ ਜਾਵੇ। ਬਰਾਬਰ ਕਰ ਜਾਵੇ। ਜੇ ਕੁੜੀ ਸਹੀ ਆ ਤਾਂ ਗੱਲ ਕਰੀ। ਐਂ ਤਾਂ ਹਰੇਕ ਹੀ ਕੋਈ ਕੁੜੀ ਉੱਠੂਗੀ ਆ ਉੱਠ ਕੇ ਮੁੰਡੇ ਨੂੰ ਬਦਨਾਮ ਕਰ ਦੂਗੀ, ਇਹ ਗੱਲ ਨਹੀਂ ਚੱਲ।
ਨਾਲੇ ਵੀਰ ਜੀ ਸੱਚਖੰਡ ਉੱਪਰ ਬਣਿਆ, ਨਾ ਕਿ ਨੀਚੇ ਬਣਿਆ।
ਭੈਣ ਜੀ, ਨਾਮ ਕੀ ਤੁਹਾਡਾ?
ਉੱਪਰ ਬਣਿਆ।
ਮੇਰਾ ਨਾਮ ਜਸਪ੍ਰੀਤ।